ਵੀ ਜਿਵੇਂ ਪਲੂਣ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਹੈ ਬਾਈ।
ਬਾਈ ਯਾਰ ਐਵੇਂ ਵੱਧ ਮੰਗੀ ਉਹਦਾ ਕੀ ਫਾਇਦਾ, ਨਾਲੇ ਸਿੰਗ ਸੁੰਗ ਛੋਟਾ ਇਹਨੂੰ।
4 ਦਿਨ ਹੈ।
ਹਾਂ।
ਤੇ ਕਿੰਨਾ ਦੀਪੇ ਬੋਲਾ ਤਿਆਰ ਹੈ ਥੱਲੇ ਬਾਈ?
ਬਹੁਤ ਆਪਾਂ ਤਾਂ ਸੜਕ ਦੇ ਵਿਚਾਲੇ ਚੋਤੀ ਆ।
ਜਿਹੜੀ ਸਭ ਤੋਂ ਮੇਨ ਗੱਲ ਆ ਕਿ ਨਹੀਂ?
ਹਾਂ।
ਸੀਲ ਸਲੱਗ ਹੋਵੇ ਜਿਵੇਂ, ਕੁਆਲਿਟੀ ਦੇਖੋ ਨਾ, ਕੱਟ ਕੁੱਟ ਦੇਖੋ ਤੁਸੀਂ ਹਨਾ। ਤੇ 15 ਦਿਨ ਬਾਈ।
ਬਿਲਕੁਲ।
ਤੁਸੀਂ ਦੇਖੋ ਕਰਾਂ ਤੁਸੀਂ ਹਨਾ, ਮੈਂ ਕਹਿੰਦਾ ਉਹ ਵੀ ਮੱਲਾਂ ਵਾਂਗੂ ਪਲੀ ਪਈ ਆ ਨਾ। ਜਿਵੇਂ ਮਾੜਾ ਜਿਹਾ ਘੁਮਾ ਕੇ ਇਹਦਾ ਕੱਟ ਦਿਖਾਈਏ ਪਹਿਲਾਂ, ਉਧਰ ਨੂੰ ਜਾਊਗੀ ਆਦੇ, ਸਾਰਾ ਕੁਝ ਕਰੂਗੀ ਪੂਰਾ ਇਹ ਹਨਾ।
ਬਿਲਕੁਲ।
ਆਹ ਦੇਖੋ ਤੁਸੀਂ ਹਨਾ।
ਜੀਭ ਤਾਂ ਗੁਲਾਬੀ ਹੈ ਜੀ।
ਹਾਂ, ਕੁਆਲਿਟੀ ਦੇਖੋ ਹਨਾ।
ਤੇ ਮਗਰ ਆ।
ਠੀਕ ਆ ਬਾਈ।
ਤੇ 12 ਕਿਲੋ ਦੁੱਧ ਤਿਆਰ ਆ ਬਈ ਥੱਲੇ ਦੇ।
12 ਕਿਲੋ ਦੁੱਧ ਬੰਦਾ ਚੋਈ ਚੱਲੇ ਬਾਈ।
ਹਾਂ, ਹਜੇ ਇਹਦਾ ਕੜ ਕੁੜ ਚੱਲੂਗਾ ਅੱਗੋਂ, ਠੀਕ ਆ ਵੀ।
ਹਾਂ, ਤੁਸੀਂ ਥਣ ਦੇਖੋ, ਮੁੱਲ ਇਹਦਾ ਆਪਾਂ ਕੀਤਾ।
ਹੈਗੀ ਆ ਮੈਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫਿਰ ਪਹੁੰਚੇ ਹਾਂ ਬਾਈ ਕੁਲਦੀਪ ਕੋਲੇ, ਛੀਨਾ ਡੈਰੀ ਫਾਰਮ, ਤਲਵੰਡੀ ਭਾਈ, ਫਿਰੋਜ਼ਪੁਰ। ਤੇ ਇਸ ਵੀਡੀਓ ਦੇ ਵਿੱਚ ਮੈਂ ਕਹਿੰਦਾ ਵੀ ਜਿਹੜੇ ਤਿੰਨੇ ਜਾਨਵਰ ਦਿਖਾਉਣੇ ਆ ਤੁਹਾਨੂੰ, ਪੂਰੇ ਕੋਕਾ ਪੀਸ ਹੀ ਦਿਖਾਉਣੇ ਆ। ਦੋ ਤਾਂ ਇਹਦੇ ਵਿੱਚ ਤਾਜ਼ੀਆਂ ਸੂਈਆਂ ਸਵਾਈਆਂ ਵੀ ਆ ਤੇ ਇੱਕ ਜਿਹੜੀ ਨੀਲੀ ਰਾਵੀ। ਮੈਂ ਅੱਗੇ ਵੀ ਵੀਡੀਓ ਦੇ ਵਿੱਚ ਅਕਸਰ ਕਰਦਾ ਹੁੰਦਾ ਵੀ ਜਿਨ੍ਹਾਂ ਦਾ ਕਰੇਜ਼ ਚੱਲਦਾ ਪਿਆ ਹੈ ਨਾ, ਟੇਢਾ ਕੱਟ ਹੋਵੇ, ਅੱਖ ਉੱਖ ਹੋਵੇ ਤੇ ਪੈਰ ਪੂਰ ਸਾਰੇ ਹਨਾ, ਬਾਕੀ ਇਹਦੇ ਥਣ ਵੀ ਇਹਦੇ ਗੁਲਾਬੀ ਆ। ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਅੱਖਾਂ ਵੀ ਗੁਲਾਬੀ ਇਹਦੀਆਂ।
ਹਾਂ ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਕਰਦੇ ਹਾਂ ਜੀ।
ਤੇ ਦੀਪੇ ਵੀ ਜਾਣੀ ਕਿ ਮੈਂ ਜਿੰਨੀ ਕੁ ਤਾਰੀਫ ਕਰਦੀ ਆ ਨਾ, ਮੈਨੂੰ ਤਾਂ ਲੱਗਦਾ ਥੋੜੀ ਆ ਝੋਟੀ ਦੀ। ਪਹਿਲਾਂ ਦੱਸ ਦਈਏ ਵੀ ਕਿਹੜੇ ਸੂਏ ਲਈ ਸੂਣ ਵਾਲੀ ਆ, ਕੀ ਇਹਦੀ ਡਿਟੇਲ ਆ ਸਾਰੀ ਬਾਈ?
ਇਹ ਵੀਰੇ ਪਹਿਲਾ ਸੂਆ।
ਅੱਛਾ, ਪਲੂਣ ਆ ਬਾਈ ਝੋਟੀ ਇਹ?
ਪਲੂਣ ਆ।
ਠੀਕ ਆ ਬਾਈ।
ਤੇ 15 ਦਿਨ ਪਏ ਸੂਣ ਚ।
ਅੱਛਾ, ਹਲੇ ਵੀ ਇਹਦੇ 15 ਦਿਨ ਪਏ ਆ।
ਪਏ।
ਦੀਪੇ, ਮਾੜਾ ਇਹਦੇ ਕੋਲੇ ਹੋ ਕੇ ਦਿਖਾਈ ਬਾਈ ਇਹਦਾ ਕੱਦ ਕੁੱਦ। ਤੇ ਲਓ ਵੀ ਤੁਸੀਂ ਦੇਖੋ ਨਾ, ਪਲੂਣ ਦੇ ਹਿਸਾਬ ਨਾਲ ਤਿਆਰੀ ਤੁਰੀ ਦੇਖੋ ਨਾ ਤੁਸੀਂ। ਦੀਪੇ, ਇੱਕ ਵਾਰੀ ਤੋਰੀਏ ਪਹਿਲਾਂ ਇਹਨੂੰ ਹਨਾ, ਤੇ ਅਸੀਂ ਖੁਰਨੀ ਤੇ ਨਹੀਂ ਬੰਨੀ ਕਿਉਂਕਿ ਥੋੜਾ ਜਿਹਾ ਅੰਦਰ ਮੀਂਹ ਪੈਣ ਕਰਕੇ ਗਿੱਲਾ ਹੋਇਆ ਹੋਇਆ ਏ। ਤੇ ਤੁਸੀਂ ਦੇਖੋ ਫਿਰ ਝੋਟੀ ਦੀ ਕੁਆਲਿਟੀ ਦੇਖੋ ਹਨਾ, ਕੱਟ ਕੁੱਟ ਦੇਖੋ ਤੁਸੀਂ ਹਨਾ। ਤੇ ਬਾਈ weight ਵੀ ਬਹੁਤ ਜ਼ਿਆਦਾ ਹਨਾ।
ਉਹ ਖੜ ਜਾ।
ਕਿੰਨੇ ਦਿਨ ਬਾਈ ਦੀਪੇ ਲੈਂਦੀ ਹੈ ਹਜੇ?
15 ਦਿਨ ਪਏ ਬਾਈ ਇਹਦੇ।
15 ਦਿਨ ਬਾਈ।
ਬਿਲਕੁਲ।
ਤੁਸੀਂ ਦੇਖੋ ਕਰਾਂ ਤੁਸੀਂ ਹਨਾ, ਮੈਂ ਕਹਿੰਦਾ ਉਹ ਵੀ ਮੱਲਾਂ ਵਾਂਗੂ ਪਲੀ ਪਈ ਆ ਨਾ। ਦੀਪੇ, ਮਾੜਾ ਜਿਹਾ ਘੁਮਾ ਕੇ ਇਹਦਾ ਕੱਟ ਦਿਖਾਈਏ ਪਹਿਲਾਂ, ਉਧਰ ਨੂੰ ਜਾਊਗੀ ਆਦੇ ਜਾਨਵਰਾਂ ਵੱਲ ਨੂੰ। ਤੇ ਆਹ ਦੇਖੋ ਤੁਸੀਂ ਹਨਾ, ਤੁਸੀਂ ਫੇਸ ਦੀ ਕੁਆਲਿਟੀ ਇਹਦੀ, ਸਿੰਗ ਸੁੰਗ ਸਾਰਾ ਕੁਝ ਯਾਰ ਪੂਰਾ ਕਰਦੀ ਆ ਹਨਾ।
ਹਾਂ।
ਵੀ ਆਪਾਂ ਸਾਰੇ ਪੈਰ ਪੂਰ, ਬਾਕੀ ਖੜਨੀ ਖੁੜਨੀ ਬੜੀ ਚੰਗੀ ਆ ਨਾ।
ਜਰਵਾਣੀ ਆ ਬਾਈ।
ਹਾਂ, ਕੋਈ ਨਹੀਂ, ਬੰਨ ਲਾ ਬਾਈ, ਥੋੜਾ ਜਿਹਾ ਕਰਦੀ ਹੈ ਨਾਲ ਦੇ ਉਹਨਾਂ ਕੋਲੇ ਹਨਾ।
ਇਹ ਅੱਜ ਹੀ ਆਈ ਆ ਬਾਈ।
ਹਾਂ।
ਦੇਖ ਮਸਤਾਂ
ਪਲੀ ਪੁਲੀ ਦੇਖੋ ਤੁਸੀਂ ਹਨਾ। ਤੇ ਦੀਪਕ, ਕਿੰਨੇ ਦਿਨ ਲੈਂਦੀ ਹੈ ਬਾਈ ਹਜੇ?
15 ਦਿਨ ਬਾਈ ਇਹਦੇ।
15 ਦਿਨ ਹਨਾ।
ਹਾਂਜੀ।
15 ਦਿਨਾਂ ਦਾ ਬਾਈ ਬਹੁਤ ਕੁਝ ਬਣ ਕੇ ਸੂਏ ਹਨਾ।
ਬਿਲਕੁਲ ਬਾਈ।
ਦਵਾ ਦੇ ਗੇੜਾ ਜੇ ਫੇਰ ਦਿੰਦੀ ਹੈ ਤਾਂ ਕੋਈ।
ਚੱਲ ਚੱਲ ਹੋਏ, ਚੱਲ ਚੱਲ।
ਚੱਲ ਫਿਰ ਤੈਨੂੰ ਕਹਿੰਦੇ ਆ ਦਿਖਾਉਣ ਨੂੰ। ਆਹ ਦੇਖੋ ਤੁਸੀਂ ਹਨਾ, ਕਰਮ ਵਾਲੀ ਨੀਲੀ ਰਾਵੀ। ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਯਾਰ ਬਾਈ ਨੀਲੀ ਰਾਵੀ ਲੱਭ।
ਇਹ ਤਾਂ ਜਿੰਨੀ ਮਰਜ਼ੀ ਬੰਦਾ ਬਰੀਡ ਲੈ ਲਵੇ।
ਹਾਂ, ਜਾਣੀ ਕਿ ਸੁਨੱਖੀ ਵੀ ਆ, ਕੱਦ ਕਾਠ ਵੀ ਆ ਤੇ ਦੁੱਧ ਵੀ ਦੇਊ ਬਾਈ ਹਨਾ।
ਹਾਂ।
ਸਾਰਾ ਕੁਝ ਕਰੂਗੀ ਪੂਰਾ ਇਹ ਹਨਾ।
ਬਿਲਕੁਲ।
ਆਹ ਦੇਖੋ ਤੁਸੀਂ ਹਨਾ।
ਜੀਭ ਤਾਂ ਗੁਲਾਬੀ ਹੈ ਜੀ।
ਹਾਂ, ਕੁਆਲਿਟੀ ਦੇਖੋ ਹਨਾ ਤੁਸੀਂ।
ਤੇ ਬੰਨ ਲੈਣ ਦੋ ਬਾਈ ਨੂੰ। ਫਿਰ ਇਹਦਾ ਦੀਪੇ ਮੁੱਲ ਫਿਰ ਜਾਇਜ਼ ਹੀ ਹੋਊਗਾ?
ਮੁੱਲ ਜਾਇਜ਼ ਹੀ ਬਾਈ।
ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਕਰਾਂਗੇ ਹਨਾ।
ਆਪਾਂ ਕੋਈ ਦੋ ਢਾਈ ਨਹੀਂ ਕਰਨਾਗਾ।
ਠੀਕ ਆ ਬਾਈ।
ਹਾਂ।
ਮੇਰੇ ਹਿਸਾਬ ਨਾਲ ਤਾਂ ਸੂਈ ਦੋ ਵਾਲ ਕੋਈ ਲੱਗਦੀ ਹੈ ਕਿ ਘੱਟ ਹੋਊਗੀ? ਦੀਪਾ ਕਹਿੰਦਾ ਆਪਾਂ ਦੋ ਢਾਈ ਮੁੱਲ ਨਹੀਂ ਕਰਨਾਗਾ, ਮੁੱਲ ਆਪਾਂ ਹੈਗਾ ਦੋ ਢਾਈ ਵਾਲਾ ਕੰਮ ਹੀ ਆ ਕਿ ਨਹੀਂ?
ਸਹੀ ਗੱਲ।
ਬਾਕੀ ਚਲੋ ਜਿਵੇਂ ਜਿਵੇਂ ਟਾਈਮ ਹੁੰਦਾ ਪਸ਼ੂ ਦਾ ਹਨਾ।
ਬਿਲਕੁਲ ਬਾਈ।
ਤੇ ਆਹ ਤੁਸੀਂ ਫੇਰ ਵੀ ਦੇਖ ਲਓ ਹਨਾ।
ਆਪਾਂ ਰੇਟ ਵੀ ਨਾਲੇ ਅੱਜ ਦਾ ਦੱਸਣਾ ਇਹਦਾ।
ਬਸ ਠੀਕ ਆ ਨਾ ਬਾਈ।
ਅੱਜ ਦਾ ਰੇਟ ਦੱਸਣਾ, ਕੱਲ ਦਾ ਰੇਟ ਬਸ।
ਠੀਕ ਆ ਬਾਈ। ਦੀਪਾ, ਕੀ ਕਰਨਾ ਮੁੱਲ ਬਾਈ ਅੱਜ ਗੱਭਣ ਦਾ ਬਾਈ?
ਮੁੱਲ ਆਪਾਂ ਇਹਦਾ ਕਰਾਂਗੇ 1.45।
1.45?
ਬਿਲਕੁਲ।
ਲੈ ਵੀ ਮਿੱਤਰੋ, ਹੁਣ ਕੋਈ ਸੱਜਣ ਹੁਣ ਰਹਿ ਨਾ ਜਾਵੇ ਹਨਾ, ਤੁਸੀਂ ਥਣ ਥੁਣ ਦੇਖੋ, ਥਣ ਗਲਾ। ਬਾਕੀ ਬਈ ਮੇਰੇ ਹਿਸਾਬ ਨਾਲ ਜਿਵੇਂ ਪਲੂਣ ਆ ਹਨਾ, ਤੇ ਦਿਨ ਥੋੜੇ ਜਿਹੇ ਲੈ ਜਾਵੇ ਤੇ ਭਰੂਗੀ ਬਹੁਤ ਫੁੱਲ ਹਨਾ।
ਬਾਈ ਮੇਰੇ ਕੋਲ ਆਈ ਹੈ, ਜੀ ਜੂ ਲਾਇਆ ਨੇ, ਕੋਈ ਇਲਤ ਨਹੀਂ, ਕੋਈ ਫਿਲਤ ਨਹੀਂ, ਆਰਾਮ ਨਾਲ ਖੜੀ ਹੈ।
ਹਾਂ।
ਪੱਠੇ ਪੁੱਠੇ ਪੂਰੇ ਖਾਧੇ ਹੋਏ ਆ। ਹਾਂ। ਐ ਰੱਜੀ ਪਈ ਆ।
ਰੱਜੀ ਪਈ ਆ ਹਨਾ।
ਹਾਂ।
ਤੇ ਲੈ ਆ ਜਾ ਬਾਈ ਦੀਪੇ, ਦੂਸਰੇ ਨੰਬਰ ਵਾਲੀ ਤੇ ਆ ਜੂਗੀ ਹਨਾ।
ਹਾਂਜੀ।
ਇਹਦੀ ਬਾਈ ਮੱਝ ਦੀ ਕੀ ਡਿਟੇਲ ਆ? ਕਿੰਨਵੇਂ ਸੂਏ ਸੂਈ ਵੀ ਆ ਬਾਈ ਇਹ?
ਇਹ ਤੀਜਾ ਸੂਆ ਸੂਈ ਹੋਈ ਆ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕੁ ਦਿਨ ਦਾ ਸੂਆ ਤੇ ਕਿੰਨਾ ਕੁ ਦੁੱਧ ਤਿਆਰ ਆ ਬਾਈ ਇਹਦਾ?
ਸੂਈ ਨੂੰ ਬਾਈ ਇਹਨੂੰ 12-13 ਦਿਨ ਹੋ ਗਏ ਆ।
ਠੀਕ ਆ ਬਾਈ।
ਕੱਟੀ ਇਹਦੇ ਮਗਰ ਆ।
ਠੀਕ ਆ ਬਾਈ।
ਤੇ 12 ਕਿਲੋ ਦੁੱਧ ਤਿਆਰ ਆ ਬਾਈ ਥੱਲੇ ਇਹਦੇ।
12 ਕਿਲੋ ਦੁੱਧ ਬੰਦਾ ਚੋਈ ਚੱਲੇ ਬਾਈ।
ਹਾਂ, ਹਜੇ ਇਹਦਾ ਕੜ ਕੁੜ ਚੱਲੂਗਾ ਬਾਈ, 15 ਕਿਲੋ ਮੌਜ ਨਾਲ ਦੁੱਧ ਨੇ ਵੀਰੇ ਪਿਆ ਦੇਣਾ।
15 ਕਿਲੋ।
ਮੌਜ ਨਾਲ।
ਬਾਕੀ ਬਾਈ ਜਿਵੇਂ ਝੋਟੀ ਆਪਣੀ ਉਹ ਨੀਲੀ ਰਾਵੀ ਬਹੁਤ ਕੱਦ ਦੀ ਆ ਨਾ, ਮੱਝ ਇਹ ਵੀ ਬਹੁਤ ਵੱਡੇ ਕੱਦ ਕਾਠ ਦੀ ਆ ਨਾ।
ਕੱਦ ਦੀ ਆ ਬਾਈ।
ਦੀਪੇ ਤੋਰ ਇਹਨੂੰ ਵੀ ਬਾਈ ਹਨਾ।
ਲਓ ਜੀ।
ਬਾਕੀ ਤੁਸੀਂ ਥਣ ਭਾਂਡਾ ਦੇਖੋ ਕਰਮ ਵਾਲੀ ਦਾ ਹਨਾ, ਥਣ ਭਾਂਡਾ ਬੜਾ ਸੋਹਣਾ ਏ। ਤੇ ਆਹ ਦੇਖੋ ਤੁਸੀਂ ਹਨਾ। ਦੀਪੇ, ਕਿੰਨਾ ਦੁੱਧ ਤਿਆਰ ਆ ਹੁਣ?
12 ਕਿਲੋ ਬਾਈ।
12 ਕਿਲੋ ਹਨਾ। ਤੇ ਮਗਰ ਵੀ ਇਹਦੇ ਕੱਟੀ ਆ ਹਨਾ।
ਬਿਲਕੁਲ ਜੀ।
ਲਓ ਵੀ ਦੇਖੋ ਤੁਸੀਂ, ਮੈਂ ਕਹਿੰਦਾ ਵੀ
ਇਹ ਪਸਮਾ ਦੀ ਇਹਨਾਂ ਤਾਂ ਬਾਈ ਨਜ਼ਾਰਾ ਹੀ ਆ ਥਣ ਥੁਣ ਵੇਖਣ ਵਾਲੇ ਇਹਨਾਂ ਦੇ।
ਠੀਕ ਆ ਬਾਈ।
ਤੈਨੂੰ ਪਸਮਾ ਕੇ ਦਿਖਾਊਂਗਾ ਮਾੜਾ ਜਿਹਾ ਇੱਕ ਵਾਰੀ।
ਆਪਾਂ ਬੱਚਾ ਛੱਡ ਕੇ ਕੇਰਾਂ ਪਸਮਾ ਵੀ ਦਿਖਾ ਦਾਂਗੇ ਹਨਾ। ਤੇ ਲਓ ਵੀ ਹਨਾ, ਤੁਸੀਂ ਥਣ ਭਾਂਡੇ ਦੀ ਜੱਜਮੈਂਟ ਲਾ ਵੀ ਲਓ ਇਹਦੀ।
ਉਧਰ। ਸਿਮੇ ਕਰੀ ਮੈਡਮ।
ਤੇ ਬੰਨ ਲੈਣ ਦੋ ਬਾਈ ਨੂੰ। ਦੀਪੇ, 12 ਕਿਲੋ ਦੁੱਧ ਹਨਾ?
ਹਾਂਜੀ।
ਤੇ ਕੱਟੀ ਇਹਦੇ ਮਗਰ ਆ, ਕੀ ਮੁੱਲ ਕਰਦੇ ਪਏ ਅੱਜ?
1.35 ਬਾਈ ਇਹਦਾ।
1,35,000।
ਬਿਲਕੁਲ ਜੀ।
ਬਸ ਠੀਕ ਆ ਨਾ ਜੀ ਬਾਈ।
ਮੈਂਹ ਬਹੁਤ ਤਕੜੀ ਆ ਬਾਈ। ਤੇਰੇ ਮੋਬਾਈਲ 'ਚ ਭਲਾ ਛੋਟੀ ਲੱਗੀ, ਜੇ ਬੰਦਾ ਕੋਲੇ ਆ ਕੇ ਵੇਖੂਗਾ ਪਤਾ ਲੱਗੂ, ਠੀਕ ਆ ਵੀ।
ਹਾਂ, ਤੁਸੀਂ ਥਣ ਦੇਖੋ, ਮੁੱਲ ਇਹਦਾ ਆਪਾਂ ਕੀਤਾ ਏ 1.35।
ਹੈਗੀ ਆ ਮੈਂਹ। 1.35।
ਦੁੱਧ ਵਾਲਾ ਕੰਮ ਆਪਣਾ ਓਕੇ ਹੀ ਹੋਣਾ ਅੱਗੇ ਵਾਂਗੂ ਹਨਾ?
ਬਿਲਕੁਲ, ਬਿਲਕੁਲ ਬਾਈ।
ਦੁੱਧ ਅਗਲਾ ਚੋਈ ਜਾਵੇ ਹਨਾ।
ਹਾਂਜੀ।
ਤੇ ਮੁੱਲ ਇਹਦਾ 1.35 ਹੈ ਨਾ ਬਾਈ।
ਬਿਲਕੁਲ ਜੀ।
ਦੀਪੇ ਆ ਜਾ ਬਾਈ ਤੀਸਰੇ ਨੰਬਰ ਵਾਲੀ ਤੇ ਹਨਾ ਝੋਟੀ ਦੀ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਬਾਈ ਯਾਰ, ਕਹਿਣ ਨੂੰ ਭਲਾ ਦੂਜਾ ਸੂਆ ਕਹਿ ਦਈਏ।
ਠੀਕ ਆ ਬਾਈ।
ਇਹ ਪਹਿਲਾ ਸੂਆ ਬਾਈ।
ਅੱਛਾ, ਇਹ ਵੀ ਪਲੂਣੀ ਆ ਇਹ?
ਪਲੂਣ ਆ ਬਾਈ।
ਠੀਕ ਆ ਬਾਈ।
ਸਾਫ ਸੁਥਰੀ ਬਹੁਤ ਆ, ਸਿੰਗ ਸੁੰਗ ਬਾਈ ਬਹੁਤ ਚੰਗਾ।
ਹਾਂ, ਤੇ ਠੀਕ ਆ ਬਾਈ।
ਅੱਖ 'ਚ ਜਵਾਬ ਇਹਦੇ ਹੈਗਾ ਬਾਈ। ਹਾਂਜੀ।
ਅੱਖ 'ਚ ਇਹਦੇ ਜਵਾਬ ਆ, ਉਹ ਬਾਈ ਨੇ ਦੱਸਤਾ ਹਨਾ।
ਹਾਂਜੀ।
ਦੀਪੇ ਪਹਿਲਾਂ ਤੋਰੀਏ ਥੋੜਾ, ਇਕੱਠੀ ਜਿਹੀ ਹੋਈ ਖੜੀ ਆ ਹਨਾ।
ਹਾਂ।
ਫੇਰ ਆਪਾਂ ਇਹਦੇ ਦੁੱਧ ਬਾਰੇ ਤੇ ਇਹਦੇ ਸੂਏ ਬਾਰੇ ਦੱਸਦੇ ਵੀ ਕਿੰਨੇ ਕੁ ਟਾਈਮ ਦਾ ਸੂਆ ਇਹਦਾ। ਤੇ
ਚੱਲ ਪੁੱਤ ਓਏ।
ਲਓ ਵੀ ਹਨਾ, ਸਿੰਗਾਂ ਸੁੰਗਾਂ ਦੀ ਸ਼ੌਕੀਨੀ ਵੀ ਬਹੁਤ ਜ਼ਿਆਦਾ ਬਾਈ ਹਨਾ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਅੱਜ ਇਹਨੂੰ ਬਾਈ 4 ਦਿਨ ਹੋ ਗਏ ਸੂਈ ਨੂੰ।
4 ਦਿਨ ਹੈ।
ਹਾਂ।
ਤੇ ਕਿੰਨਾ ਦੀਪੇ ਬੋਲਾ ਤਿਆਰ ਹੈ ਥੱਲੇ ਬਾਈ?
ਬੋਲਾ ਬਾਈ ਹੁਣ ਤਾਂ ਦੁੱਧ ਬਣ ਗਿਆ, ਐਵੇਂ ਝੂਠ ਮਾਰੀਏ ਬਾਈ।
ਠੀਕ ਆ ਬਾਈ।
9 ਕਿਲੋ ਨੈਟ ਹੈਗਾ ਬਾਈ।
9 ਕਿਲੋ?
ਨੈਟ ਹੈਗਾ।
ਚੋਈ ਜਾਵੇ ਬੰਦਾ ਕੋਈ।
ਦੁੱਧ ਬਾਈ ਇਹ 12 ਕਿਲੋ, 11 ਕਿਲੋ ਮੌਜ ਨਾਲ ਪਿਆਊਗੀ।
ਬਸ ਠੀਕ ਆ।
ਇਹ ਨਹੀਂ ਕਿ ਐਵੇਂ ਪਿਆਊਗੀ, ਐਨ ਨਜ਼ਾਰੇਦਾਰ ਚੀਜ਼ ਆ ਬਾਈ।
ਠੀਕ ਆ ਬਾਈ।
ਹਾਂ।
ਤੇ ਬੰਨ੍ਹ ਲਾ ਬਾਈ ਦੀਪੇ ਇਹਨੂੰ ਵੀ ਹਨਾ।
ਲਓ ਜੀ।
ਤੇ ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 4 ਦਿਨਾਂ ਦਾ ਸੂਆ ਹਨਾ।
ਹਾਂ।
ਦੁੱਧ ਯਾਨੀ ਕਿ ਬਣਿਆ ਵਿਆ। ਤੇ ਕੋਈ ਸੱਜਣ ਚੋਈ ਚੱਲੋ, ਕੋਈ ਮਰਜ਼ੀ ਆਪਦੀ ਤਸੱਲੀ ਕਰ ਲਓ ਹਨਾ। ਬਾਕੀ ਥਣਾਂ ਥੁਣਾਂ ਦਾ ਗੈਪ ਦੀਪੇ ਇਹਦਾ ਵੀ ਬਹੁਤ ਜ਼ਿਆਦਾ ਬਾਈ ਹਨਾ।
ਤੈਨੂੰ ਮੈਂ ਪਸਮਾ ਕੇ ਵਿਖਾਉਣਾ ਬਾਈ।
ਹਾਂ ਦੀਪੇ, ਪਹਿਲਾਂ ਮੁੱਲ ਕਰ ਦਈਏ ਫਿਰ, ਕਈ ਵਾਰੀ ਨਾ ਵੀਡੀਓ ਲੰਮੀ ਹੋ ਜਾਂਦੀ ਆ।
ਬਿਲਕੁਲ ਜੀ।
ਫਿਰ ਬੰਦਾ ਇਤਰਾਜ਼ ਕਰਦਾ ਬਾਈ ਤੁਸੀਂ ਮੁੱਲ।
ਬਿਲਕੁਲ ਜੀ, ਬਿਲਕੁਲ।
ਦੀਪੇ, ਕੀ ਮੁੱਲ ਕਰਾਂਗੇ ਇਹਦਾ ਬਾਈ?
ਮੁੱਲ ਇਹਦਾ 1.20 ਹੈ ਬਾਈ।
1,20,000।
20,000 ਰੁਪਏ। ਨਵਾਂ ਹਾਣਾ ਬਾਈ, ਭਲਾ 10 ਹੋਵੇ ਬੰਦਾ ਚੋਵੇ ਇਹਨੂੰ।
ਠੀਕ ਆ ਬਾਈ।
ਨਜ਼ਾਰਾ ਚੀਜ਼ ਆ, ਭੂਰ ਛਿੱਟਾ ਕੋਈ ਨਹੀਂ, ਚੁਆਈ ਚੁਈ ਇੱਕ ਨੰਬਰ ਆ।
ਤੇ ਬੱਚਾ ਇਹਦੇ ਮਗਰ?
ਬੱਚਾ ਮਗਰ ਇਹਦੇ ਕੱਟਾ ਬਾਈ।
ਬੱਚਾ ਇਹਦੇ ਮਗਰ ਹੈਗਾ ਕੱਟਾ ਹਨਾ।
ਹਾਂਜੀ।
ਤੇ ਆ ਤੁਸੀਂ ਕੱਟੇ ਤੋਂ ਆਈਡੀਆ ਲਾ ਵੀ ਲਓ ਹਨਾ।
ਹਾਂਜੀ।
ਦੀਪੇ, ਛੱਡ ਕੇ ਆਪਾਂ ਆਹ ਦਿਖਾ ਦਈਏ ਕੇਰਾਂ ਪਸਮਾ, ਆਪਾਂ ਫਿਰ ਮਾੜੀਆਂ ਮਾੜੀਆਂ ਤੋਰ ਵੀ ਦੇਵਾਂਗੇ ਹਨਾ।
ਹਾਂ, ਤੋਰਾਂਗੇ ਬਾਈ, ਫੇਰ ਹੀ ਪਤਾ ਲੱਗੂਗਾ।
ਹਾਂ, ਤੇ ਬਾਈ ਕਹਿੰਦਾ ਵੀ ਆਪਾਂ ਇਹ ਵੀ ਚੀਜ਼ ਦਿਖਾਈ ਦੇਣੀ ਆ, ਪਸਮਾ ਵੀ ਦਿਖਾਈ ਦੇਣੀ।
ਪਸਮਾ ਵੇਖੀ ਦਾ ਬਾਈ।
ਹਾਂ।
ਪਸਮਾ ਤੇ ਹੋਰ ਖੜ ਜਾਣਾ ਨੇ।
ਹਾਂ।
ਅਜੇ ਬੋਲਾਂ ਕਰ ਰੁੱਕ ਕੇ। ਨਾਲੇ ਤੈਨੂੰ ਬੜਾ ਬਾਈ ਕੋਈ ਤੋਰ ਕੇ ਵਿਖਾਉਣਾ ਮੈਂ।
ਕੇਰਾਂ ਪਹਿਲਾਂ ਤੋਰ ਕੇ ਦਿਖਾ ਦੇ ਬਾਈ ਹਨਾ।
ਲਓ ਜੀ, ਲਓ।
ਤੁਸੀਂ ਆਹ ਦੇਖੋ ਹਨਾ, ਪਸਮਾ
ਨਾ ਪੁੱਤ ਓਏ, ਸੇਮੇ ਵੇਖੀ ਮਾੜਾ ਵਿੱਚ ਪਾ ਲੈਂਦੀ ਆ ਬਾਈ ਯਾਰ।
ਹਾਂ। ਕੇਰਾਂ ਤੋਰ ਦੇ ਬਾਈ ਹਨਾ।
ਹਾਂਜੀ, ਹਾਂਜੀ, ਲਓ ਜੀ, ਲਓ।
ਇਹ ਮਿੱਤਰੋ ਵੀ ਬੱਚਾ ਛੱਡ ਕੇ ਜਿਹੜੀ ਪਸਮਾਈ ਆ, ਪਸਮਾਇਆ ਹੋਇਆ ਪਸ਼ੂ, ਤੇ ਤੁਸੀਂ ਦੇਖੋ ਕੇਰਾਂ ਤੁਸੀਂ। ਦੀਪਕ, ਕਈ ਵਾਰੀ ਕੋਈ ਆਨਲਾਈਨ ਸੱਜਣ ਮੰਗਾਉਂਦਾ, ਕਿੰਨਾ ਦੁੱਧ ਦੀ ਗਾਰੰਟੀ ਦਿੰਦੇ ਆਪਾਂ?
9 ਕਿਲੋ ਬਾਈ।
ਹੈਂ?
9 ਕਿਲੋ।
9 ਕਿਲੋ ਦੁੱਧ ਹਨਾ।
ਹਾਂ, ਐਵੇਂ ਮੈਂ 10 ਵੀ ਕਹਿ ਸਕਦਾ ਬਾਈ।
ਹਾਂ।
ਲੇਵੇ ਦੇ ਹਿਸਾਬ ਨਾਲ ਭਲਾ 10 ਕਿਲੋ ਕਹਿ ਲਾ।
10 ਕਿਲੋ ਹਨਾ।
ਉਹ ਕੰਮ ਨਹੀਂ ਕਰਨਾ ਬਾਈ।
ਬਸ ਠੀਕ ਹੈ ਨਾ ਬਾਈ।
ਹਾਂਜੀ।
ਤੇ ਚਵਾਈ ਚਵੂਈ ਦੇ ਬਾਈ ਕਿਵੇਂ ਪਸ਼ੂ ਆਪਣੇ ਦੋਨੇ ਹਨਾ?
ਉਹ ਆਇਆ ਓਏ, ਚਵਾਈ ਦੇ ਵਧੀਆ।
ਚਵਾਈ ਦੇ ਓਕੇ ਜਮਾ।
ਆਵੇ ਤੈਨੂੰ ਚੋ ਕੇ ਵਿਖਾ, ਛੇਤੀ ਆ ਉਹਨੂੰ। ਲਿਆ ਬਾਲਟੀ, ਮੈਂ ਤੈਨੂੰ
ਆਪਾਂ ਧਾਰਾਂ ਮਰਾ ਦੋ ਹਨਾ ਜੇ ਚੱਲ ਜੇ।
ਪੈਰ ਪੱਟ ਲਾ ਪੁੱਤ ਓਏ।
ਪੈਰ ਕਰ ਲਓ ਪਿੱਛੇ। ਤੇ ਮਾੜੀ ਧਾਰ ਮਾਰ ਲਾਂਗੇ ਬਾਈ, ਫਿਰ ਚੱਕ ਲੈਣਾ ਇਹਨੇ ਪੈਰ।
ਲੈ ਬਾਈ।
ਲਓ ਮਿੱਤਰੋ, ਕਈ ਸੱਜਣ ਨਾ ਇਤਰਾਜ਼ ਕਰ ਦਿੰਦੇ ਆ ਵੀ ਵੀਡੀਓ ਲੰਮੀ ਹੋ ਜਾਂਦੀ ਆ। ਵੀਡੀਓ ਚ ਚਵਾਈ ਕਰਾਉਣ ਦਾ ਮਕਸਦ ਆਪਣਾ ਇਹੀ ਹੁੰਦਾ ਵੀ ਥਣ ਭਾਂਡੇ ਦਾ ਵੀ ਪਤਾ ਲੱਗ ਜਾਂਦਾ ਪਸ਼ੂ ਦਾ ਕਿ ਨਹੀਂ?
ਬਿਲਕੁਲ ਜੀ।
ਮੁੱਲ ਵੀਡੀਓ ਦੇ ਪਹਿਲੇ ਹੀ 5-6 ਮਿੰਟਾਂ ਦੇ ਵਿੱਚ ਆਪਣੇ ਬੋਲ ਦਿੱਤੇ ਹੁੰਦੇ ਆ, ਤੇ ਕੋਈ ਸੱਜਣ ਹੁੰਦਾ ਪਹਿਲਾਂ ਹੀ ਫੋਨ ਲਾ ਲਓ। ਚਵਾਈ ਦੇਖੋ ਤੁਸੀਂ ਕਰਮ ਵਾਲੀ ਦੀ।
ਦੀਪੇ, ਚਵਾਈ ਵੱਲੋਂ ਬਾਈ ਆਪਣੀ ਅੱਗੇ ਵੀ ਗਾਰੰਟੀ ਆ, ਪਰ ਚਵਾਈ ਵੱਲੋਂ ਪਸ਼ੂ ਮਾੜਾ ਨਹੀਂ ਖਰੀਦਿਆ ਹਨਾ।
ਬਿਲਕੁਲ ਬਾਈ, ਇਹਦੀ ਚਵਾਈ ਤਾਂ ਹਜੇ ਬਣਨੀ ਆ ਬਾਈ। ਇਹ ਚੌਥਾ ਦਿਨ ਹੀ ਹੈ ਤਾਂ ਹੈ ਪਹਿਲਣ।
ਨਵਾਂ ਜਿਹਾ ਆਣਾ ਕਿੰਨੇ
ਵੇਖ ਬਾਈ, ਦੂਜੇ ਥਾਂ, ਦੂਜੇ ਸੂਏ ਦਾ ਥਣ ਲੱਗਿਆ ਨਾ।
ਹਾਂ।
ਆਪਾਂ ਦੂਜਾ ਸੂਆ ਕਹਿ ਕੇ ਵੇਚ ਸਕਦੇ ਬਾਈ।
ਹਾਂ। ਮੁੱਲ ਵੀ ਬਾਈ ਨੇ ਬਿਲਕੁਲ ਲੈਣ ਦੇਣ ਵਾਲਾ ਹੀ ਕਰਤਾ ਚਾਹੀਦਾ ਕਿ ਨਹੀਂ? ਉਹਦਾ ਦੀਪੇ ਫਾਇਦਾ ਨਹੀਂ ਕੋਈ 1.5 ਲੱਖ ਕਰਕੇ ਹਨਾ।
ਬਿਲਕੁਲ
ਬਾਅਦ ਚ ਆਪਾਂ ਕਰੀਏ ਵੀ ਨਹੀਂ ਬਾਈ 10,000 ਘੱਟ ਜੇ।
ਝੋਟੀ ਬਾਈ ਹਰੇਕ ਬੰਦੇ ਦੇ ਕੰਮ ਦੀ, ਹਰੇਕ ਬੰਦੇ ਦੇ ਕੰਮ ਦੀ, ਹਰੇਕ ਘਰ ਦੇ। ਬਾਕੀ ਮਾਣ ਤਾਣ ਕਰਾਂਗੇ ਯਾਰ, ਐਡੀ ਗੱਲ ਨਹੀਂ ਕੋਈ।
ਬਸ ਠੀਕ।
ਕੋਈ ਦੂਰੋਂ ਨੇੜੋਂ ਬੰਦਾ ਆਉਂਦਾ ਯਾਰ।
ਬਸ ਠੀਕ ਹੈ ਨਾ ਬਾਈ। ਬਾਕੀ ਥਣ ਇਹਦਾ ਦੋਨੇ ਪਾਸੇ ਆ ਬਾਈ, ਮੁੱਠੀ ਨਾਲ ਵੀ ਚੋਈ ਜਾਂਦਾ ਤੇ ਗੂਠੇ ਨਾਲ ਵੀ ਚੋਈ ਜਾਂਦਾ ਹਨਾ, ਕਿਵੇਂ ਮਰਜ਼ੀ ਚੋਈ ਚੱਲੋ, ਕਿਉਂਕਿ ਥਣ ਦਾ ਸਾਈਜ਼ ਸੋਹਣਾ ਹੈ ਹਨਾ, ਜਿਹੜਾ ਮੇਨ ਗੱਲ ਆ। ਕਈ ਵਾਰੀ ਪਲੂਣਾਂ ਦੇ ਥਣ ਬਾਹਲੇ ਨਿੱਕੇ ਨਿੱਕੇ ਹੁੰਦੇ ਆ ਹਨਾ।
ਪਹਿਲਣ ਜਮਾਂ ਹਿਲਦੀ ਨਹੀਂ ਕੋਈ ਮਤਲਬ।
ਹਾਂ, ਵੀ ਆਪਾਂ ਖੜੇ ਵੀ ਹੋਏ ਜੇ ਥਾਂ ਤੇ ਹੀ ਆ, ਕੋਈ ਖੁਰਨੀ ਤੇ ਨਹੀਂ ਖੜੇ ਹਨਾ। ਦੀਪੇ, ਦੁੱਧ ਵੀ ਵੱਧ ਜੂਗੀ ਬਾਈ ਇਹ ਹਨਾ, ਜਿਹੜੇ ਹਿਸਾਬ ਨਾਲ ਹਨਾ।
ਬਾਈ ਜੀ, ਮੈਂ ਤੁਹਾਨੂੰ ਦਿਖਾਣਾ ਸਾਰੀ ਗੱਲ।
ਹੂੰ।
ਆ ਨਾ ਬਾਈ, 1.5 ਕਿਲੋ ਤੋਂ ਉੱਤੇ ਬਾਈ ਗਾਲੀ ਆ।
ਹਾਂ।
ਮੂਹਰਲੇ ਥਣਾਂ ਦੁੱਧ ਦੀ। ਜਿਹੜੀ ਗੱਲ ਆ।
ਉਹ ਮਾੜਾ ਮੱਝ ਕੋਲੇ ਖੜ ਜਾ ਜੀ, ਉਹ ਕਈ ਵਾਰੀ ਹਾਂ, ਖੁਰਨੀ ਤੇ ਨਾ।
ਖੜੀ ਮਾੜਾ ਜਿਹਾ।
ਦੀਪੇ, ਜਾਣੀ ਕਿ ਕਿੰਨਾ ਆਪਾਂ ਦੱਸਣ ਲੱਗੇ ਵੀ ਕਿੰਨੇ ਕੁ ਦੁੱਧ ਤੇ ਚਲੀ ਜਾਊਗੀ ਇਹ?
ਇਹ ਬਾਈ 11-12 ਕਿਲੋ ਦੁੱਧ ਚਲੀ ਜਾਊਗੀ।
11-12 ਕਿਲੋ।
ਬਿਲਕੁਲ। ਆਪਾਂ ਤਾਂ ਸੜਕ ਦੇ ਵਿਚਾਲੇ ਚੋਤੀ ਹੈ।
ਜਿਹੜੀ ਸਭ ਤੋਂ ਮੇਨ ਗੱਲ ਆ ਕਿ ਨਹੀਂ?
ਹਾਂ।
ਸੀਲ ਸਲੱਗ ਹੋਵੇ ਜਿਵੇਂ ਆਪਾਂ ਅੱਗੇ ਬੋਲਦੇ ਨੇ ਕਿ ਨਹੀਂ?
ਬਿਲਕੁਲ ਬਾਈ।
ਹਾਂ। ਇਹ ਮਤਲਬ ਬਾਈ ਦੀਪਾ ਉਹਦੇ ਨਾਲ ਚੋਂਦਾ ਕਰਕੇ, ਗੂਠੇ ਨਾਲ ਚੋਂਦਾ ਕਰਕੇ ਹਨਾ, ਦੁੱਧ ਉਹ ਖੰਡਾਉਂਦੀ ਜੀ ਆ।
ਹਾਂ ਬਾਈ, ਇਹ ਮੁੱਠੀ ਨਾਲ ਥੋੜੀ ਚੋਣੀ ਘੱਟ।
ਜਾਵੇ, ਹਾਂ।
ਮੁੱਠੀ ਨਾਲ ਥੋੜੀ ਘੱਟ ਚੋਣੀ ਆਉਂਦੀ ਹੈ।
ਦੁੱਧ ਤਾਂ ਬਾਈ ਡੇਲੀ ਵਾਂਗੂ ਵੱਧਦੀ ਹੋਊਗੀ ਹਨਾ, ਜਿਵੇਂ ਜਿਵੇਂ
ਬਾਈ ਇਹਨੇ ਦੁੱਧ ਤਾਂ ਵਧਣਾ ਬਾਈ। ਦੁੱਧ ਤਾਂ ਇਹਨੇ ਬਾਈ ਵਧਣਾ। ਬਾਕੀ ਕਾਫੀ ਚੱਲਿਆ ਬਾਈ ਇਹਦਾ।
ਨਵਾਂ ਹਾਣਾ, ਇਹਨੂੰ ਖਿੱਚੀ ਚੱਲੋ, ਜਿੰਨਾ ਮਰਜ਼ੀ ਕੱਢੀ ਚੱਲੋ ਨਾ, ਓਨੇ ਹੀ ਦੁੱਧ ਇਹਨੇ ਉਹ ਕਰੀ ਜਾਣਾ ਕਿ ਨਹੀਂ? ਜਿਵੇਂ ਜਿਵੇਂ ਪਲੂਣ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਹੈ ਬਾਈ।
ਬਾਈ ਯਾਰ ਐਵੇਂ ਵੱਧ ਮੰਗੀ ਉਹਦਾ ਕੀ ਫਾਇਦਾ, ਨਾਲੇ ਸਿੰਗ ਸੁੰਗ ਛੋਟਾ।
ਬਾਕੀ ਹੁਣ ਬਈ ਆ 2-3 ਮਹੀਨੇ ਜਿਹੜਾ ਹਨਾ ਗਰਮੀ ਦੇ ਮੱਝਾਂ ਹੀ ਚੱਲਣਗੀਆਂ ਕਿ ਨਹੀਂ? ਮਾੜੀ ਗਾਂ ਤਾਂ ਦੁੱਧ ਵੀ ਨਹੀਂ ਕੱਢਦੀ ਕਿ ਨਹੀਂ? ਜੇ ਆਪਾਂ ਕਹਿ ਦਈਏ ਕਿ ਨਹੀਂ?
ਨਹੀਂ ਕੱਢਦੀ ਬਈ, ਨਹੀਂ ਕੱਢਦੀ।
ਕਿਉਂਕਿ ਹਾਂ ਵੀ ਆ ਜਿਹੜੇ ਹੁਣ ਮੌਸਮ ਚੱਲ ਰਿਹਾ, ਜਿਹੜਾ ਟਾਈਮ ਚੱਲ ਰਿਹਾ, ਮੱਝ ਦਾ ਹੀ ਹੈ ਕਿ ਨਹੀਂ? ਇਹ ਚੱਲ ਕਈ ਵਾਰੀ ਕਿਸੇ ਨੇ ਘੱਟ ਪੈਸੇ ਲਾਉਣੇ ਨੇ, ਉਹ ਚੱਲ ਵੀ ਜਾਂਦਾ ਐ ਤਾਂ। ਕਿਸੇ ਦੀ ਗੌਰ ਹੁੰਦੀ ਹੈ ਬੰਦੇ ਦੀ, 10-11 ਕਿਲੋ ਵਾਲੀ ਨੂੰ ਉਹਨੂੰ ਨਵਾਈ ਜਵਾਈ ਚੰਗੀ ਕੀਤੀ ਆ, ਦੁੱਧ ਚੋ ਵੀ ਲੈਂਦਾ ਏ। ਪਰ ਜਿਹੜਾ ਸਹੀ ਮਾਇਨੇ ਅੱਖਾਂ ਮੀਚ ਕੇ ਮੱਝਾਂ ਦਾ ਟਾਈਮ ਆਉਣਾ ਕਿ ਨਹੀਂ?
ਬਿਲਕੁਲ।
ਦੀਪਕ, ਕਿੰਨਾ ਦੁੱਧ ਚਵਾਵਾਂਗੇ ਥੱਲੋਂ ਬਾਈ ਆਪਾਂ?
9 ਕਿਲੋ ਬਾਈ ਆਪਾਂ ਤਾਂ।
9 ਕਿਲੋ ਹਨਾ। ਮੁੱਲ ਇਹਦਾ 1.20 ਹੈ ਨਾ?
1.20 ਮੁੱਲ। ਬੱਚੇ ਨੂੰ ਛੱਡ ਦਈਏ ਬਈ ਥੋੜਾ ਆਪਾਂ।
ਛੱਡ ਦੇ, ਛੱਡ ਦੇ ਬਈ ਹਨਾ।
ਬੱਚੇ ਨੂੰ ਛੱਡ ਦਈਏ।
ਹਾਂ, ਤੁਸੀਂ ਦੇਖੋ ਬਈ, ਥਣਾਂ ਦੇ ਵਿੱਚ ਹਲੇ ਵੀ ਦੁੱਧ ਹੈਗਾ ਇਹਦੇ ਕਰਮ ਵਾਲੀ ਦੇ। ਤੇ ਬਾਕੀ ਆਪਣਾ ਚਵਾਈ ਕਰਨ ਦਾ ਮਤਲਬ ਇਹਦਾ ਥਣ ਭਾਂਡੇ ਦਾ ਪਤਾ ਲੱਗ ਜਾਂਦਾ ਬਾਈ ਪਸ਼ੂ ਕਿ ਨਹੀਂ?
ਬਿਲਕੁਲ।
ਦੁੱਧ ਦਾ ਤੁਸੀਂ ਇੱਕ ਡੰਗ ਦੋ ਡੰਗ ਚੋ ਕੇ ਵੀ ਲਿਜਾ ਸਕਦੇ ਹੋ।
ਲੈ ਬੱਚਾ ਛੱਡ ਦੇ ਮਾੜਾ ਜਿਹਾ।
ਦੀਪੇ ਬਾਈ, ਆਪਾਂ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਨੰਬਰ ਬੋਲ ਦਿਓ ਤਾਂ ਜੋ ਕਿਸੇ ਨੇ ਸੱਜਣ ਨੇ ਸੰਪਰਕ ਕਰਨ ਨੂੰ ਸੌਖਾ ਹੋ ਜਾਵੇ।
ਹਾਂਜੀ, ਬਿਲਕੁਲ। ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ। ਜੇ ਆਪਾਂ ਮੋਗੇ ਲਵਾਉਣਾ ਹੋਵੇ ਤੇ 25 ਕਿਲੋਮੀਟਰ ਵਾਟ ਆ, ਜੇ ਫਰੀਦਕੋਟ ਲਾਉਣਾ ਤਾਂ ਵੀ 25 ਆ, ਜੇ ਫਿਰੋਜ਼ਪੁਰ ਲਾਉਣਾ 34, ਜੀਰੇ ਲਾਉਣਾ ਤਾਂ 13 ਕਿਲੋਮੀਟਰ ਵਾਟ ਆ। ਮੋਬਾਈਲ ਨੰਬਰ ਹੈਗਾ 9465515741।
ਚਲੋ ਵੀ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਦਾ, ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਕਿਉਂਕਿ ਜਾਨਵਰ ਤਿੰਨੇ ਹੀ ਬਾਈ ਨੇ ਪੂਰੇ ਰੇਟ 'ਚ ਹੀ ਕੀਤੇ ਆ ਹਨਾ, ਕੋਈ ਰੇਟ ਜ਼ਿਆਦਾ ਨਹੀਂ। ਤੁਸੀਂ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਰੇਟ ਕਿਵੇਂ ਲੱਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਤਾਂ ਰਹਿੰਦੀ ਚੋਣ ਆ ਰਹਿੰਦੀ ਚੋਣ।
ਜਿਉਂਦੇ ਵਸਦੇ ਰਹੋ ਜੀ ਹਨਾ।